ਬਲਾਕ SHERPUR ਦੇ ਪਿੰਡ ਮਾਹਮਦਪੁਰ ਦੇ ਮੁਅੱਤਲ ਸਰਪੰਚ ਸੂਰਜ ਭਾਨ ਦੀ ਬਹਾਲੀ ਤੋਂ ਬਾਅਦ ਮੁੜ ਸੈਕਟਰੀ ਪੰਚਾਇਤ ਵੱਲੋਂ ਲਾਈ ਰੋਕ ਦੇ ਮਾਮਲੇ ਨੂੰ ਲੈ ਕੇ ਸਰਪੰਚ ਦੇ ਹਮਾਇਤੀਆਂ ਵੱਲੋਂ ਬਲਾਕ ਵਿਕਾਸ ਪੰਚਾਇਤ ਦਫ਼ਤਰ SHERPUR ਵਿਖੇ ਹੀ ਰੋਹ ਭਰਪੂਰ ਧਰਨਾ ਦਿੱਤਾ ਗਿਆ ਤੇ ਪ੍ਰਸ਼ਾਸਨ ਦੇ ਪੱਖਪਾਤੀ ਰਵੱਈਏ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਧਰਨੇ ਦੌਰਾਨ ਸਥਿਤੀ ਉਸ ਸਮੇਂ ਤਣਾਅਪੂਰਨ ਬਣ ਗਈ ਜਦੋਂ ਧਰਨਾਕਾਰੀਆਂ ਤੇ ਵਿਰੋਧੀ ਧਿਰ ਦੇ ਪੰਜ ਪੰਚਾਇਤ ਮੈਂਬਰਾਂ ਦੇ ਬੀਡੀਪੀਓ ਦਫ਼ਤਰ ਪੁੱਜਣ ਉਪਰੰਤ ਹੱਥੋਂ ਪਾਈ ਹੋ ਗਈ, ਪਰੰਤੂ ਥਾਣਾ ਮੁਖੀ ਬਲਦੇਵ ਸਿੰਘ ਦੀ ਅਗਵਾਈ ਹੇਠ ਤਾਇਨਾਤ ਪੁਲਿਸ ਮੁਲਾਜ਼ਮਾਂ ਦੀ ਸੂਝ-ਬੂਝ ਕਾਰਨ ਮਾਮਲਾ ਇੱਕ ਵਾਰ ਸ਼ਾਂਤ ਹੋ ਗਿਆ। ਧਰਨੇ ਨੂੰ ਸੰਬੋਧਨ ਕਰਦਿਆਂ ਸਾਬਕਾ ਸਰਪੰਚ ਗੁਰਮੀਤ ਸਿੰਘ ਫੌਜੀ ਤੇ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਦੇ ਜ਼ਿਲ੍ਹਾ ਜਨਰਲ ਸਕੱਤਰ ਗੁਰਜੀਤ ਸਿੰਘ ਮਾਹਮਦਪੁਰ ਨੇ ਕਿਹਾ ਕਿ ਅਧਿਕਾਰਿਤ ਪੰਚ ਚੁਣਨ ਲਈ ਪੰਚਾਇਤੀ ਵਿਭਾਗ ਵੱਲੋਂ ਪੰਚਾਇਤ ਮੈਂਬਰਾਂ ਨੂੰ ਘੱਟੋ-ਘੱਟ 15 ਦਿਨ ਪਹਿਲਾਂ ਨੋਟਿਸ ਦੇਣਾ ਜ਼ਰੂਰੀ ਹੈ, ਪਰੰਤੂ ਬੀਡੀਪੀਓ SHERPUR ਨੇ ਸਾਰੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਪੰਚਾਇਤ ਮੈਂਬਰਾਂ ਨੂੰ ਇੱਕ ਦਿਨ ਪਹਿਲਾਂ ਸੂਚਿਤ ਕਰਕੇ ਅਧਿਕਾਰਿਤ ਪੰਚ ਦੀ ਚੋਣ ਕਰਨੀ ਸੀ, ਜਿਸ ਦੇ ਰੋਸ ਵਜੋਂ ਪਿੰਡ ਵਾਸੀਆਂ ਨੂੰ ਧਰਨਾ ਦੇਣ ਲਈ ਮਜਬੂਰ ਹੋਣਾ ਪਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਭੜੀ ਨੇ ਕਿਹਾ ਕਿ ਸਰਕਾਰ ਦੀ ਕਠਪੁਤਲੀ ਬਣ ਕੇ ਇੱਥੋਂ ਦਾ ਪ੍ਰਸ਼ਾਸਨ ਪਿਛਲੇ ਲੰਮੇ ਸਮੇਂ ਤੋਂ ਇਲਾਕੇ ਦੇ ਸਰਪੰਚਾਂ ਨੂੰ ਖੱਜਲ ਖੁਆਰ ਕਰ ਰਿਹਾ ਹੈ ਤੇ ਜੇਕਰ ਸਰਕਾਰ ਨੇ ਮੁਅੱਤਲ ਕੀਤੇ ਸਰਪੰਚਾਂ ਨੂੰ ਬਹਾਲ ਨਾ ਕੀਤਾ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਬਾਰੇ ਬੀਡੀਪੀਓ ਗੁਰਮੇਲ ਸਿੰਘ ਆਖਦੇ ਨੇ ਕਿ ਅਨਅਧਿਕਾਰਿਤ ਪੰਚਾਂ ਦੀ ਚੋਣ ਹੋਣੀ ਸੀ, ਪਰੰਤੂ ਸਥਿਤੀ ਤਣਾਅਪੂਰਨ ਹੋਣ ਕਾਰਨ ਇਹ ਚੋਣ ਇੱਕ ਵਾਰ ਫੇਰ ਰੱਦ ਕਰ ਦਿੱਤੀ ਗਈ ਹੈ ਤੇ ਮੁੜ ਚੋਣ ਸੰਬੰਧੀ ਜਲਦ ਹੀ ਸੂਚਿਤ ਕਰ ਦਿੱਤਾ ਜਾਵੇਗਾ।
ਸੀਗਾ, ਉਹ ਅਸੀਂ ਅਧਿਕਾਰ ਪੰਚ ਦੇ ਵਿਰੋਧ ਚ ਲਾਇਆ ਗਾ। ਅਧਿਕਾਰ ਪੰਚ ਜਿਹੜਾ ਇਹਨਾਂ ਨੇ ਸਾਨੂੰ ਚੋਣ ਕਰਨੀ ਸੀ, ਉਹਦੇ ਸੰਬੰਧ 'ਚ ਲਾਇਆ ਸੀ। ਸਾਨੂੰ ਇਹਨਾਂ ਨੇ ਸਸਪੈਂਡ ਕਰਵਾਤਾ ਪਿਛਲੀ 17/12/2015 ਨੂੰ ਨਜਾਇਜ਼ ਕਬਜ਼ੇ 'ਤੇ। ਨਾ ਕੋਈ ਕਬਜ਼ਾ ਕੀਤਾ ਕਿਸੇ ਨੇ, ਨਾ ਹੀ ਹੋਇਆ ਕਬਜ਼ਾ। ਉਹਦੇ ਸੰਬੰਧ 'ਚ ਅਸੀਂ ਧਰਨਾ ਲਾਇਆ ਸੀਗਾ ਤੇ ਉਹ ਅਸੀਂ ਚੋਣ।
ਸਾਹਿਬ ਕੀ ਕਹਿੰਦੇ ਨੇ ਹੁਣ?
ਬੀਡੀਓ ਸਾਹਿਬ ਨੇ ਨੋਟਿਸ ਕੱਢੇ ਤੇ ਅੱਜ ਦੇ 27 ਤਰੀਕ ਦੇ ਅਧਿਕਾਰ ਸਰਪੰਚ ਚੁਣਨ ਦੀ ਖਾਤਰ। ਮੈਂ ਉੱਥੋਂ ਡਾਇਰੈਕਟਰ ਸਾਹਿਬ ਨੇ ਸਾਨੂੰ ਬਹਾਲ ਕਰਤਾ ਸੀਗਾ। ਬਹਾਲ ਕਰਨ ਤੋਂ ਬਾਅਦ ਸਾਡੇ ਤੇ ਸਿਰਫ ਇੱਕ ਸੈਕਟਰੀ ਨੇ ਰੋਕ ਲਾਈ ਆ, ਨਾ ਕੋਈ ਸਾਨੂੰ ਸਸਪੈਂਡ ਕੀਤਾ, ਨਾ ਕੋਈ ਉਹਨਾਂ ਨੇ ਲੈਟਰ ਕੱਢਾ ਅਧਿਕਾਰ ਸਰਪੰਚ ਚੁਣਨ ਦਾ।
ਹੁਣ ਕੋਈ ਲਿਖਤੀ ਰੂਪ ਚ ਕੋਈ ਆਰਡਰ ਆਇਆ?
ਲਿਖਤੀ ਰੂਪ 'ਚ ਤਾਂ ਆਰਡਰ ਇਹੀ ਆਇਆ, ਉਹਨਾਂ ਨੇ ਸਿਰਫ ਰੋਕ ਲਾਈ ਆ, ਸਾਡੀ ਬਹਾਲੀ ਦੇ ਉੱਤੇ ਰੋਕ ਲਾਈ ਆ। ਹਾਂਜੀ।
ਅੱਜ ਦਾ ਕੋਈ ਪੁਲਿਸ ਦਾ ਜਾਂ ਕੋਈ ਹੋਰ
ਸਾਡੀ ਕੋਈ ਕਿਸੇ ਪਾਸਿਓਂ ਮਦਦ ਨਹੀਂ ਮਿਲੀ, ਨਾ ਸਾਨੂੰ ਬੀਡੀਓ ਸਾਹਿਬ ਆਏ ਨੇ ਇੱਥੇ, ਉਹ ਵੀ ਨਹੀਂ ਆਏ। ਤੇ ਸਾਨੂੰ ਅਸੀਂ ਹੈਰਾਨ ਹੋ ਕੇ ਪਹਿਲਾਂ ਪਿਛਲੀ ਵਾਰ ਵੀ ਅਸੀਂ ਧਰਨਾ ਲਾਇਆ ਸੀ ਇਸੇ ਸੰਬੰਧ ਦੇ ਵਿੱਚ। ਇਹ ਧੱਕੇ ਦੇ ਨਾਲ ਅਧਿਕਾਰ ਸਰਪੰਚ ਗ੍ਰਾਂਟਾਂ ਖਾਣ ਦੇ ਮਾਰੇ ਮਤਲਬ ਇਹ ਚੁਣ ਰਹੇ ਨੇ।
ਜੋ ਪਹਿਲਾਂ ਲੜਾਈ ਹੋਈ ਉਹਦੇ ਨਾਲ ਕੀ ਸੀਗਾ?
ਲੜਾਈ ਕਿਹੜੀ?
SHERPUR ਤੋਂ Azad TV News ਦੇ ਲਈ ਗੌਰਵ ਭਾਰਦਵਾਜ ਦੀ ਰਿਪੋਰਟ।